ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਗਤ ਸਿੰਘ। ਅੱਜ ਮੈਂ ਤੁਹਾਨੂੰ ਦਿਖਾਨਾ ਜੀ ਇਹ ਹਲਦੀ, ਇਹ ਆਪਣੇ ਘਰ ਲਗਾਈ ਹੋਈ ਹੈ ਜੀ। ਆਪਾਂ ਨੂੰ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਹਲਦੀ ਨਾਲ ਆਪਣੀ ਡੌਲਾਂ ਤੇ, ਇਹ ਛੌੜੇ ਦੇ ਵਿੱਚ ਵੀ ਹੋ ਜਾਂਦੀ ਹੈ। ਇਹ ਦੇਖੋ ਨਾਲ ਦਰਖਤ ਖੜ੍ਹੇ ਹੈ, ਜਿੰਨਾ ਛੌੜਾ ਹੋਏਗਾ ਜੀ ਉਨੀ ਹਲਦੀ ਵਧੀਆ ਹੋਏਗੀ। ਛੌੜਾ ਮੀਨਸ ਜਿਹੜੀ ਦਰਖਤਾਂ ਦਾ ਪਰਛਾ ਇੱਧਰ ਹੁੰਦੇ, ਨਾਲ ਦਰਖਤ ਲੱਗੇ ਵੇ, ਉਹਨਾਂ ਦੇ ਨਾਲ ਜਿਹੜੀ ਅਸਰ ਪੈਂਦਾ ਨੇੜੇ ਦਰਖਤਾਂ ਦਾ, ਉਹਨੂੰ ਛੌੜਾ ਕਹਿ ਦਿੰਦੇ ਆ ਸਾਡੇ ਪੁਆਧੀ ਬੋਲੀ 'ਚ। ਇਹ ਦੇਖੋ ਜੀ, ਜਿੰਨਾ ਇਹ ਛੌੜਾ ਹੋਊਗਾ ਨੇੜੇ, ਉਨਾ ਵਧੀਆ ਹਲਦੀ ਹੁੰਦੀ ਹੈ ਜੀ। ਦੋ ਦੋ ਡੌਲਾਂ, ਚਾਰ ਚਾਰ ਡੌਲਾਂ ਸਾਨੂੰ ਹਲਦੀ ਲਗਾਉਣੀ ਚਾਹੀਦੀ ਹੈ। ਇੱਕ ਸਾਲ ਸਾਨੂੰ ਫਿਰ ਜ਼ਰੂਰਤ ਨਹੀਂ ਦੁਕਾਨਾਂ ਤੋਂ ਲੈਣ ਦੀ, ਕਿ ਦੁਕਾਨਾਂ ਦੇ ਵਿੱਚ ਬਹੁਤ ਡੁਪਲੀਕੇਟ ਮਾਲ ਮਿਲਦਾ ਹੈ ਜੀ। ਕਿ ਇਹ ਆਪਣੇ ਘਰ ਦੀ ਚੀਜ਼ ਹੈ, ਨਾ ਇਹ 'ਤੇ ਖਰਚਾ ਆਉਂਦਾ, ਸਿਰਫ ਲਗਾਉਣ ਦਾ ਖਰਚਾ ਜਾਂ ਗਡਾਈਆਂ, ਇੱਕ ਦੋ ਗਡਾਈ ਕਰਾ ਲਓ, ਹੋਰ ਕੋਈ ਇਹਦੇ ਪਰ ਰੇਹ ਨਹੀਂ ਹੁੰਦਾ, ਸਪਰੇਅ ਨਹੀਂ ਹੁੰਦਾ। ਠੀਕ ਹੈ ਜੀ। ਤੇ ਸਾਨੂੰ ਇਹ ਫਸਲਾਂ ਆਪਣੀਆਂ ਆਪ ਕਰਨੀਆਂ ਚਾਹੀਦੀਆਂ, ਘਰ ਵਾਲੀਆਂ ਜਿਹੜੀਆਂ ਸਬਜ਼ੀਆਂ ਖਾਣ ਵਾਲੀਆਂ, ਪਿਆਜ਼, ਆਲੂ, ਮਿਰਚਾਂ, ਲਸਣ, ਇਹ ਚੀਜ਼ਾਂ ਤਾਂ ਆਪਾਂ ਕਰ ਹੀ ਸਕਦੇ ਹਾਂ। ਜਿਹੜੀਆਂ ਹੋਰ ਮੌਸਮੀ ਸਬਜ਼ੀਆਂ ਨੇ ਜੀ, ਜਿਸ ਤਰ੍ਹਾਂ ਬੈਂਗਣ ਦੇ ਹੋ ਗਏ ਬੂਟੇ ਤੇ ਸ਼ਿਮਲਾ ਮਿਰਚ ਹੋ ਗਈ, ਟਿੰਡੇ, ਤੋਰੀਆਂ, ਭਿੰਡੀ, ਇਹ ਸਾਰੀਆਂ ਸਬਜ਼ੀਆਂ ਅਸੀਂ ਘਰ ਲਗਾ ਸਕਦੇ ਹਾਂ ਜੀ। ਤੇ ਬਹੁਤਾ ਇਹਨਾਂ 'ਤੇ ਖਰਚਾ ਵੀ ਨਹੀਂ ਹੁੰਦਾ। ਪਿਓਰ ਔਰਗੈਨਿਕ ਚੀਜ਼ਾਂ ਇਹ ਲਗਾ ਕੇ ਆਪਾਂ ਵਧੀਆ ਖਾਣਾ ਆਪਣੇ ਘਰ ਵਾਸਤੇ ਵਧੀਆ ਸਬਜ਼ੀਆਂ ਦੀ ਪੈਦਾਵਾਰ ਕਰ ਸਕਦੇ ਹਾਂ। ਅੱਜ ਕੱਲ੍ਹ ਤਾਂ ਆਪਾਂ ਦੇਖ ਰਹੇ ਹਾਂ ਕਿ ਲੋਕ ਉੱਪਰ ਗਮਲਿਆਂ ਦੇ ਵਿੱਚ, ਜਿਹੜੇ ਸ਼ਹਿਰੀ ਲੋਕ ਨੇ ਜੀ, ਗਮਲਿਆਂ ਦੇ ਵਿੱਚ ਲਗਾ ਕੇ ਇਹ ਵਧੀਆ ਸਬਜ਼ੀਆਂ ਕਰ ਰਹੇ ਆ ਜੀ। ਪਰ ਆਪਾਂ ਖੇਤ ਜ਼ਿਮੀਂਦਾਰ ਜਿਨ੍ਹਾਂ ਦੇ 5-5 ਕਿੱਲੇ, 10-10 ਕਿੱਲੇ, 20-50 ਕਿੱਲੇ, ਉਹ ਮੁੱਲ ਲੈ ਕੇ ਆ ਰਹੇ ਆ ਜੀ। ਦੇਖੋ ਕਿੰਨੀ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਹਰੇਕ ਚੀਜ਼ ਆਪਾਂ ਮੁੱਲ ਲੈ ਕੇ ਆ ਰਹੇ ਹਾਂ। ਅੱਜ ਤੋਂ 20 ਸਾਲ ਪਹਿਲਾਂ ਇਹ ਸਾਰੀਆਂ ਜਿਹੜੀਆਂ ਸਬਜ਼ੀਆਂ ਆਪਾਂ ਘਰ ਦੇ ਵਿੱਚ ਉਗਾਉਂਦੇ ਸੀ, ਸਿਰਫ ਨੂਣ ਬਾਹਰੋਂ ਆਉਂਦਾ ਸੀ ਬਾਜ਼ਾਰ ਤੋਂ, ਚਿੱਟਾ ਨਮਕ ਹੈ ਜਿਹੜਾ। ਬਾਕੀ ਸਾਰੀਆਂ ਘਰ ਦੇ ਵਿੱਚ ਸਬਜ਼ੀਆਂ, ਛੋਲੇ, ਮਾਂਹ, ਮਸਰੀ, ਮੂੰਗੀ, ਇਹ ਸਾਰੀਆਂ ਘਰ ਦੀਆਂ ਦਾਲਾਂ ਆਪਾਂ ਤਿਆਰ ਕਰਦੇ ਸੀ, ਘਰ ਦੀਆਂ ਸਬਜ਼ੀਆਂ, ਹਰਹਰ, ਇਹ ਸਾਰੀਆਂ ਸਬਜ਼ੀਆਂ ਆਪਾਂ ਘਰੇ ਪੈਦਾਵਾਰ ਕਰਦੇ ਸੀ। ਤੇ ਜਿਹੜੀ ਨਜਾਇਜ਼ ਲੁੱਟ ਆਪਾਂ ਕਰਵਾ ਰਹੇ ਹਾਂ ਜੀ ਦੁਕਾਨਦਾਰਾਂ ਤੋਂ, ਡੁਪਲੀਕੇਟ ਮਾਲ ਖਾ ਰਹੇ ਹਾਂ ਜੀ, ਇਸ ਤੋਂ ਵੀ ਸਾਡਾ ਬਚਾਅ ਹੋਏਗਾ। ਪਿਓਰ ਔਰਗੈਨਿਕ, ਸਾਨੂੰ ਪਤਾ ਹੈ ਕਿ ਆਪਣੇ ਘਰ ਦੀ ਉਗਾਈ ਹੋਈ ਚੀਜ਼, ਅਸੀਂ ਕਿਹੜੀ ਚੀਜ਼ ਦੀ ਵਰਤੋਂ ਕਰੀ ਹੈ ਤੇ ਬਹੁਤਾ ਖਰਚਾ ਵੀ ਆਉਂਦਾ। ਇੱਕ ਦੋ ਕਨਾਲ ਦੇ ਵਿੱਚ ਵੀ ਬਹੁਤ ਵਧੀਆ ਸਬਜ਼ੀਆਂ ਹੋ ਸਕਦੀਆਂ ਜੀ, ਕੋਈ ਬਹੁਤਾ ਖਰਚਾ ਨਹੀਂ ਆਉਂਦਾ। ਤੇ ਅਸੀਂ ਆਪ ਵੀ ਨਾਲੇ ਮਾੜੀ ਮੋਟੀ ਮਿਹਨਤ ਕਰੀਏ ਜੇ, ਨਾਲੇ ਸਾਡਾ ਸਰੀਰ ਵੀ ਫਿੱਟ ਰਹੇਗਾ। ਤੇ ਆਪਾਂ ਰੋਜ਼ ਸਾਡੀ ਐਕਸਰਸਾਈਜ਼, ਜਿਹੜੀ ਜਿੰਮਾਂ ਦੇ ਵਿੱਚ ਅਸੀਂ ਜਾ ਕੇ ਪੈਸੇ ਦਿੰਦੇ ਹਾਂ, ਪੈਸੇ ਦੀ ਲੁੱਟ ਕਰਾ ਰਹੇ ਹਾਂ ਜਿੰਮਾਂ ਦੇ ਵਿੱਚ, ਉਸ ਤੋਂ ਵੀ ਸਾਡਾ ਫਾਇਦਾ ਹੋਏਗਾ ਜੀ। ਬਹੁਤ ਫਾਇਦੇ ਹੈ ਜੀ ਜੇ ਆਪਾਂ ਘਰ ਦੇ ਵਿੱਚ ਆਪ ਫਸਲਾਂ ਜਿਹੜੀਆਂ ਇਹ ਸਬਜ਼ੀਆਂ, ਦਾਲਾਂ, ਸਬਜ਼ੀਆਂ ਜਿਹੜੀਆਂ ਘਰ ਵਾਲੀਆਂ ਮੌਸਮੀ, ਜੇ ਆਪਾਂ ਆਪ ਤਿਆਰ ਕਰੀਏ, ਇੱਕ ਕਨਾਲ, 2 ਕਨਾਲ, 4 ਕਨਾਲ, ਜਿੰਨੇ ਵੀ ਆਪਣੇ ਘਰ ਦੀ ਸਮਰੱਥਾ ਦੇ ਅਨੁਸਾਰ ਆਪਾਂ ਘਰ ਦੇ ਵਿੱਚ ਬੀਜ ਸਕਦੇ ਹਾਂ, ਸਬਜ਼ੀਆਂ ਉਗਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਦੋਸਤੋ। ਜੇ ਮੇਰੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ, ਗੁੱਡ ਬਾਏ।